ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਵਿਨੋਦ ਹੈ ਜੀ, ਵਿਨੋਦ ਬੰਟੀ।
ਅੱਛਾ, ਤੁਸੀਂ 1 ਕਰੋੜ ਤੋਂ ਵੀ ਜ਼ਿਆਦਾ ਵਾਰੀ ਜਿਹੜਾ ਹੈਗਾ ਹੈ ਉਹ ਰਾਮ ਨਾਮ ਲਿਖਿਆ ਹੈਗਾ।
ਹਾਂਜੀ।
ਇਸ ਪਿੱਛੇ ਕੀ ਤੁਹਾਡੀ ਜਿਹੜੀ ਇਹ ਮਨਸ਼ਾ ਰਹੀ, ਕਦੋਂ ਤੋਂ ਤੁਸੀਂ ਲਿਖਣਾ ਸ਼ੁਰੂ ਕੀਤਾ, ਕੀ ਉਮਰ ਸੀ ਤੁਹਾਡੀ ਉਸ ਵੇਲੇ, ਤੇ ਇਹ ਸ਼ੌਕ ਕਿਵੇਂ ਪਿਆ ਤੁਹਾਨੂੰ?
ਮੈਂ ਜੀ ਰਾਮ ਨਾਮ ਲਿਖਣ ਦਾ ਸ਼ੌਂਕ ਮੈਨੂੰ ਜਿਹੜਾ ਹੈਗਾ ਉਹ ਸੰਨ 2000 ਦੇ ਆਸ-ਪਾਸ ਪਿਆ। ਉਦੋਂ ਮੈਂ ਇੱਕ ਵਾਰੀ ਮੈਨੂੰ ਕਿਸੇ ਪੰਡਤ ਜੀ ਨੇ ਉਪਾਅ ਵਾਸਤੇ ਕੇਸਰ ਦੇ ਤਿਲਕ ਦੇ ਨਾਲ ਤੇ ਕਲਮ ਦੇ ਨਾਲ ਲਿਖਣ ਲਈ ਰਾਮ ਰਾਮ ਕਿਹਾ ਤੇ 1.25 ਲੱਖ ਵਾਰੀ ਲਿਖਣਾ ਸੀ ਤੇ ਉਹਦੀਆਂ ਗੋਲੀਆਂ ਬਣਾ ਕੇ ਹਰਿਦੁਆਰ ਪਾਣੀਆਂ ਸੀ। ਉਸ ਤੋਂ ਬਾਅਦ ਮੈਨੂੰ ਇਹੋ ਜਿਹਾ ਸ਼ੌਂਕ ਪਿਆ ਕਿ ਮੈਂ ਰਾਮ ਰਾਮ ਲਿਖਣਾ ਸ਼ੁਰੂ ਕਰ ਦਿੱਤਾ ਤੇ ਅੱਜ ਤੱਕ ਵੀ ਮੈਂ ਰੂਟੀਨ ਨਾਲ ਲਿਖ ਰਿਹਾ ਹਾਂ ਰਾਮ ਰਾਮ।
ਅੱਛਾ, ਇਹ ਤੁਹਾਨੂੰ ਕਿੰਨੇ ਚਿਰ ਹੋ ਗਏ ਨੇ ਲਿਖਦੇ ਨੂੰ?
ਮੈਨੂੰ ਇਹ ਕੋਈ ਤਕਰੀਬਨ 22-23 ਸਾਲ ਹੋ ਗਏ ਆ ਲਿਖਦਿਆਂ ਨੂੰ ਜੀ। ਤੇ ਮੈਂ ਰੂਟੀਨ ਦੇ ਨਾਲ 2100 ਵਾਰੀ ਤੇ ਰੋਜ਼ ਰੂਟੀਨ ਨਾਲ ਲਿਖਣਾ ਹੀ ਆ ਰਾਮ ਰਾਮ। ਉਸ ਤੋਂ ਵੱਧ ਜੇ ਲਿਖਿਆ ਜਾਵੇ ਤੇ ਉਹ ਪ੍ਰਭੂ ਦੀ ਇੱਛਾ।
ਇਹ ਕਿਹੜਾ ਸਮਾਂ ਹੁੰਦਾ ਸੀਗਾ ਜਿਸ ਸਮੇਂ ਤੁਸੀਂ ਰਾਮ ਨਾਮ ਲਿਖਦੇ ਸੀਗੇ?
ਮੈਂ ਦੁਕਾਨ ਦੇ ਉੱਤੇ ਬੈਠ ਕੇ ਰਾਮ ਰਾਮ ਲਿਖਦਾ ਜੀ। ਸਵੇਰੇ ਜਦੋਂ ਦੁਕਾਨ ਖੋਲ੍ਹ ਕੇ ਪੂਜਾ ਪਾਠ ਕਰਨੀ ਸ਼ੁਰੂ ਕਰਨੀ ਹੈ, ਉਦੋਂ 1 ਘੰਟਾ ਉਦੋਂ ਸਵੇਰੇ ਲਿਖਦਾ ਤੇ 1 ਘੰਟਾ ਜਦੋਂ ਸ਼ਾਮੀ ਪੂਜਾ ਕਰੀਦੀ ਹੈ, ਜੋਤ ਜਗਾਣੀ ਆ, ਉਸ ਤੋਂ ਬਾਅਦ ਲਿਖਣਾ ਸ਼ੁਰੂ ਕਰਦਾ।
ਹੁਣ ਤੱਕ ਤੁਸੀਂ ਕਿੰਨੀ ਵਾਰੀ ਲਿਖ ਚੁੱਕੇ ਹੋਗੇ ਹੋ?
ਮੈਂ ਤਕਰੀਬਨ ਹੁਣ ਤੱਕ 1 ਕਰੋੜ 10 ਲੱਖ ਤੋਂ ਵੀ ਉੱਪਰ ਲਿਖ ਚੁੱਕਾ ਹੋਇਆ ਜੀ ਰਾਮ ਰਾਮ।
ਅੱਛਾ, ਇਹ ਤੁਸੀਂ ਸਾਰੀ ਇਸ ਦੇ ਜੋ ਲਿਖਿਆ ਹੈਗਾ ਇਹ ਸਾਂਭ ਕੇ ਰੱਖਿਆ ਹੋਇਆ ਹੈ?
ਇਹਦੇ ਚੋਂ ਮੇਰੇ ਕੋ 51 ਲੱਖ ਵਾਰੀ ਮੈਂ ਇੱਕ ਬਾਲਾ ਜੀ ਮੰਦਿਰ ਬਣਿਆ ਸੀ ਸਾਡੇ ਇੱਥੇ ਸ਼ੇਖਾਂ ਬਾਜ਼ਾਰ, ਉਹਦੇ ਵਿੱਚ ਨੀਂਹ ਪੱਥਰਾਂ ਦੇ ਵਿੱਚ ਰਹਾਇਆ ਸੀਗਾ। ਤੇ ਉਸ ਤੋਂ ਬਾਅਦ ਬਾਕੀ ਮੇਰੇ ਕੋਲ ਜਿਹੜਾ ਲਿਖਿਆ ਹੋਇਆ ਇਸ ਟਾਈਮ 72 ਕੁ ਲੱਖ ਲਿਖਿਆ ਹੋਇਆ ਪਿਆ ਆਲਰੇਡੀ, ਤੁਸੀਂ ਦੇਖ ਸਕਦੇ ਹੋ, ਉਹਦੀ ਸਾਰੀ ਡਿਟੇਲਸ ਮੇਰੇ ਕੋਲ ਹੈਗੀਆਂ ਰਾਮ ਰਾਮ ਦੀਆਂ।
ਅੱਛਾ, ਤੁਸੀਂ ਕਾਫੀ ਲੰਬੇ ਸਮੇਂ ਤੋਂ ਇਹ ਲਿਖ ਰਹੇ ਹੈਗੇ ਹੋ। ਇਹ ਕਿੰਨਾ ਕੁ ਇੱਕ ਦਿਨ ਦੇ ਵਿੱਚ ਕਿੰਨਾ ਕੁ ਤੁਸੀਂ ਲਿਖ ਦਿੰਦੇ ਹੋ ਤੇ ਕਿੰਨੇ ਕੁ ਮਤਲਬ ਸਮੇਂ ਦੇ ਵਿੱਚ ਤੁਸੀਂ ਲਿਖਦੇ ਹੋ ਇਹ?
ਮੈਂ ਦੇਖੋ ਜੀ ਤਕਰੀਬਨ ਅੱਜ ਕੱਲ੍ਹ ਇੱਕ ਪੇਜ ਲਿਖਦਾ ਹੈਗਾ ਜਿਹਦੇ 'ਚ 4000 ਵਾਰੀ ਰਾਮ ਰਾਮ ਲਿਖਿਆ ਜਾਂਦਾ ਹੈਗਾ। ਤੇ ਮੈਨੂੰ ਇਹ ਲਿਖਣ ਦੇ ਵਿੱਚ ਤਕਰੀਬਨ 2 ਘੰਟੇ ਤੋਂ 2.5 ਘੰਟੇ ਦਾ ਸਮੇਂ ਲੱਗ ਜਾਂਦਾ।
ਅੱਛਾ, ਤਾਂ ਇਹ ਕੰਟੀਨਿਊ ਤੁਸੀਂ ਲਿਖਦੇ ਹੈਗੇ?
ਮੈਂ ਕੰਟੀਨਿਊ ਲਿਖਦਾ ਜੀ।
ਅੱਛਾ, ਘਰ ਦੇ ਵਿੱਚ ਸਹਿਯੋਗ ਕਰਦੇ ਨੇ ਤੁਹਾਡਾ ਇਸ ਚੀਜ਼ ਵਿੱਚ ਜਾਂ ਫਿਰ ਇਕੱਲੇ ਹੀ ਹੁੰਦੇ ਹੋ ਤੁਸੀਂ?
ਨਹੀਂ, ਦੇਖੋ ਜੀ, ਇਹ ਮੈਂ ਲਿਖਦਾ ਤੇ ਸਿਰਫ ਇਕੱਲਾ ਹੀ ਹੈਗਾ, ਪਰ ਸਾਡੇ ਘਰ ਦੇ ਸਾਰੇ ਬੰਦੇ ਧਾਰਮਿਕ ਹੈਗੇ ਆ।
ਸਾਰਿਆਂ ਨੂੰ ਇਹ ਹਿਦਾਇਤ ਹੈ ਕਿ ਹਨੂਮਾਨ ਚਾਲੀਸਾ ਦਾ ਪਾਠ ਕਰੋ ਤੇ ਨਾਸ਼ਤਾ ਮਿਲੇਗਾ, ਨਹੀਂ ਤਾਂ ਨਹੀਂ।
ਅੱਛਾ, ਹੁਣ ਤਾਂ ਚਲੋ ਰਾਮ ਮੰਦਿਰ ਹੁਣ ਬਣਨ ਵਾਲਾ ਹੈਗਾ ਹੈ।
ਹਾਂਜੀ।
22 ਤਰੀਕ ਨੂੰ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ।
ਹਾਂਜੀ।
ਉਸ ਉੱਤੇ ਤੁਹਾਡਾ ਕੀ ਕਹਿਣਾ ਹੈ ਕਿ ਇਹ ਸਾਰੇ ਜੋ ਲਿਖਿਆ ਹੈਗਾ ਹੈ, ਤੁਸੀਂ ਉਸ ਜਗ੍ਹਾ ਦੇ ਉੱਤੇ ਪਹੁੰਚਾਓਗੇ ਜਾਂ ਫਿਰ ਆਪਣੇ ਕੋਲ ਹੀ ਰੱਖ ਰਹੇ ਹੋ ਸਿਰਫ?
ਨਹੀਂ ਜੀ, ਮੇਰੀ ਤੇ ਇਹੀ ਸ਼ੁਰੂ ਤੋਂ ਹੀ ਮੇਰੀ ਇਹ ਇੱਛਾ ਰਹੀ ਹੈ ਕਿ ਜਦੋਂ ਵੀ ਅਯੋਧਿਆ 'ਚ ਰਾਮ ਮੰਦਿਰ ਬਣੇ ਤੇ ਮੈਂ ਉੱਥੇ ਆਪਣਾ ਇਹ ਲਿਖਿਆ ਹੋਇਆ ਪਹੁੰਚਾਵਾਂ, ਜਿਹਦੇ ਨਾਲ ਮੇਰਾ ਮਨ ਤੇ ਮੇਰੀ ਲਿਖਣ ਦਾ ਅਰਥ ਪੂਰਾ ਹੋ ਸਕੇ। ਮੈਂ ਇਸ ਲਈ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਰਾਮ ਮੰਦਿਰ ਦਾ ਨਿਰਮਾਣ ਕੀਤਾ ਤੇ ਮੈਂ ਚਾਹੁੰਦਾ ਹੈ ਕਿ ਇਹ ਉੱਥੇ ਪਹੁੰਚੇ ਤੇ ਮੇਰੇ ਮਨ ਦੀ ਸ਼ਾਂਤੀ ਮਿਲੇ ਤੇ ਮੇਰਾ ਵੀ ਇਹ ਸੰਭਾਲਣ ਦਾ ਥੋੜ੍ਹਾ ਭਾਰ ਹਲਕਾ ਹੋਵੇ, ਕਿਉਂ ਸੰਭਾਲ ਵੀ ਬਹੁਤ ਜ਼ਰੂਰੀ ਹੈ।
ਜੀ।
ਮੈਂ ਰਾਮ ਰਾਮ ਲਈ ਕੁਛ ਲਿਖਿਆ ਜਿਹੜਾ ਕਿ ਮੈਂ ਆਪਣੇ ਆਪ 'ਚ ਮਹਿਸੂਸ ਕਰਦਾ ਹੈਗਾ, ਉਹ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਮੇਰੇ ਮਨ ਦੀਆਂ ਭਾਵਨਾਵਾਂ ਕੀ ਹੈ ਰਾਮ ਦੇ ਨਾਮ ਤੇ। ਮੇਰਾ ਕਹਿਣਾ ਹੈ ਕਿ राम राम कहिए सदा सुखी रहिए। राम की तारीफ मैं कैसे करूं, मेरे पास शब्द नहीं, सारी दुनिया में जाकर ढूंढो, मेरे राम जैसा कोई और नहीं। राम नाम की महिमा है अपरंपार। राम नाम के जाप से ही सबके तर जाते हैं पाप। राम नाम महामंत्र जिसके जपने से किसी का भी कोई नियम नहीं, कोई विधि नहीं, कोई विधान नहीं। जहाँ चाहे आप राम राम जप सकते हो, सुख में हो, दुख में हो, जन्म में हो, मृत्यु में हो, राम राम राम। श्री राम का मतलब है भगवान श्री राम मनभावन, आनंदमय, आकर्षण और सुंदर होते हैं। श्री राम नाम का फल क्या मिलता है लिखने से? जो फल हमें सतयुग में तप से मिलता था, त्रेता में दान से मिलता था, द्वापर में यज्ञ से मिलता था, वही कलयुग में सिर्फ राम नाम सिमरन से ही सब फलों की प्राप्ति होती है। इसलिए कलयुग में राम राम ही सबसे उत्तम है। राम समस्त दुखों का अंत, तकलीफों का अंत करता है और अंत में श्री प्रभु राम के चरणों में लीन हो जाता है। राम नाम की शक्ति इतनी है कि जब श्री हनुमान जी ने लंका तो समुद्र पार करना तो जय श्री राम लेके ही उड़ान भरी थी। तो राम को जाने के लिए, लंका जाने के लिए राम सेतु का निर्माण करना पड़ा। इसलिए राम नाम की शक्ति राम से भी ही बड़ी है। जय श्री राम।